ਸ਼ਹਿਰ ਦੇ ਗਣਪਤੀ ਸੇਵਾ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 11ਵਾਂ ਗਣੇਸ਼ ਉਤਸਵ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਮੂਰਤੀ ਸਥਾਪਨਾ ਸਮਾਰੋਹ ਮੌਕੇ ਕਲਸ਼ ਯਾਤਰਾ ਖਾਟੂ ਸ਼ਾਮ ਮੰਦਰ ਤੋਂ ਸ਼ੁਰੂ ਹੋ ਕੇ ਬਾਜ਼ਾਰ ਵਿੱਚ ਹੁੰਦੇ ਹੋਏ ਗੀਤਾ ਭਵਨ ਵਿਖੇ ਸਮਾਪਤ ਹੋਈ।
ਹਰਪ੍ਰੀਤ ਜੀ, ਤੁਹਾਨੂੰ ਪਤਾ ਹੀ ਹੈ, ਗਣੇਸ਼ ਉਤਸਵ ਦਿੜ੍ਹਬਾ ਵਿੱਚ ਬੜੀ ਸ਼ਾਨਦਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ 11ਵਾਂ ਗਣ ਉਤਸਵ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਇਲਾਕਾ ਨਿਵਾਸੀਆਂ ਨਾਲ ਗਣਪਤੀ ਸੇਵਾ ਮੰਡਲ ਦੁਆਰਾ ਇਹ 11ਵਾਂ ਪ੍ਰੋਗਰਾਮ ਕਰਿਆ ਜਾ ਰਿਹਾ ਹੈ। ਇਹ ਗੀਤਾ ਭਵਨ ਦੇ ਵਿੱਚ ਕਰਿਆ ਜਾਵੇਗਾ।
ਅੱਜ ਮੂਰਤੀ ਦੀ ਸਥਾਪਨਾ ਹੋਈ ਜਾ ਰਹੀ ਹੈ, ਅੱਜ ਕਲਸ਼ ਯਾਤਰਾ ਕੱਢੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਹਰਪ੍ਰੀਤ ਜੀ, ਇਹ ਬੜੀ ਖੁਸ਼ੀ ਦੀ ਗੱਲ ਹੈ। ਅੱਜ 201 ਸੁਹਾਗਣਾਂ ਵੱਲੋਂ ਕਲਸ਼ ਯਾਤਰਾ ਕੱਢੀ ਗਈ ਹੈ, ਪੂਰੇ ਸ਼ਹਿਰ ਦੀ ਪਰਿਕਰਮਾ ਕਰੀ ਗਈ ਹੈ। ਹੁਣ ਸਾਡੇ ਗੀਤਾ ਭਵਨ ਦੇ ਏਸੀ ਹਾਲ ਦੇ ਵਿੱਚ ਗਣੇਸ਼ ਜੀ ਭਗਵਾਨ ਜੀ ਦੀ ਮੂਰਤੀ ਸਥਾਪਨਾ ਕੀਤੀ ਜਾਊਗੀ, ਜੋ ਕਿ ਲਗਭਗ 10 ਦਿਨ ਉਰੇ ਮੂਰਤੀ ਦੀ ਪੂਜਾ ਕਰੀ ਜਾਊਗੀ, ਡੇਲੀ ਕੀਰਤਨ ਹੋਇਆ ਕਰੇਗਾ ਤੇ ਉਸ ਤੋਂ ਬਾਅਦ 11ਵੇਂ ਦਿਨ, 10ਵੇਂ ਦਿਨ ਇਹਦਾ ਵਿਸਰਜਨ ਹੋਵੇਗਾ।
ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਕਿ ਇਹੋ ਜਿਹੇ ਧਾਰਮਿਕ ਜਿਹੜੇ ਪ੍ਰੋਗਰਾਮ ਨੇ, ਹੁੰਦੇ ਰਹਿਣੇ ਚਾਹੀਦੇ ਨੇ?
ਇਹ ਹਰਪ੍ਰੀਤ ਜੀ, ਹਰ ਇੱਕ ਧਰਮ ਦੇ ਲੋਕਾਂ ਨੂੰ ਆਪਦੇ ਆਪਦੇ ਧਰਮ, ਆਪਣੇ ਆਪਣੇ ਤਿਉਹਾਰ ਬੜੇ ਸ਼ਰਧਾ ਤੇ ਧੂਮਧਾਮ ਨਾਲ ਮਨਾਏ ਜਾਂਦੇ ਨੇ ਅਤੇ ਸਾਰੀਆਂ ਸੰਸਥਾਵਾਂ ਨੂੰ ਕਿਸੇ ਵੀ ਧਰਮ ਦਾ ਪ੍ਰੋਗਰਾਮ ਹੋਵੇ, ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਅਤੇ ਆਪਸੀ ਭਾਈਚਾਰੇ ਏਕਤਾ ਦਾ ਪ੍ਰਤੀਕ ਦੇਣਾ ਚਾਹੀਦਾ ਹੈ।
ਬਾਊ ਜੀ, ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਗਣੇਸ਼ ਉਤਸਵ ਹੈ ਜਿਹੜਾ ਮਨਾਇਆ ਜਾ ਰਿਹਾ ਵੱਡੇ ਪੱਧਰ ਤੇ, ਇਹਨੂੰ ਕਿਵੇਂ ਦੇਖਦੇ ਹੋ?
ਇਹ ਹਰ ਸਾਲ ਇਹ ਗਣੇਸ਼ ਉਤਸਵ ਜੀ ਸਾਡਾ ਹਰ ਸਾਲ ਮਨਾਇਆ ਜਾਂਦਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਇਹ ਯਾਤਰਾ 'ਚ ਕਲਸ਼ ਯਾਤਰਾ ਪਾਵਨਧਾਮ ਮੰਦਿਰ ਚੋਂ ਕੱਢੀ ਜਾਂਦੀ ਸੀ, ਜੋ ਗੀਤਾ ਭਵਨ ਵਿੱਚ ਗਣੇਸ਼ ਜੀ ਸਥਾਪਿਤ ਹੋਣਗੇ ਤੇ ਇਹਨਾਂ ਦਾ ਮਾਨ ਇੱਜ਼ਤ ਤੇ ਸੁੱਖ ਸ਼ਾਂਤੀ ਦਿੜਬੇ ਦੀ ਲਈ, ਕਿਵੇਂ ਹੁਣ ਮੀਂਹ ਪੈ ਹੋਰ ਪੈ ਰਹੇ ਨੇ, ਸਭ ਇਹਨਾਂ ਨੂੰ ਅਰਜ਼ ਕੀਤੀ ਜਾਊਗੀ ਵੀ ਲੋਕਾਂ 'ਚ ਸੁੱਖ ਸ਼ਾਂਤੀ ਦੇਣ ਅਤੇ ਲੋਕਾਂ ਨੂੰ ਖੁਸ਼ਹਾਲ ਕਰਨਾ ਤੇ 10 ਦਿਨਾਂ ਲਈ ਇਹਨਾਂ ਦੀ ਸੇਵਾ ਪੂਜਾ ਪਾਠ ਕਰਕੇ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਨਦੀ ਵਿੱਚ ਵਿਰਾਜਨ ਕੀਤਾ ਜਾਊਗਾ।
ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ, ਸ਼ਹਿਰ ਵਾਸੀਆਂ ਨੂੰ?
ਲੋਕਾਂ ਨੂੰ ਸੰਦੇਸ਼ ਇਹੀ ਆ ਵੀ ਇਹ ਪੁੰਨ ਦੇ ਕੰਮ ਨੇ, ਇਹ ਕੰਮ ਹੁੰਦੇ ਰਹਿੰਦੇ ਨੇ ਧਰਮ ਲਈ। ਧਰਮ ਉੱਚਾ ਜਾਂਦਾ ਤੇ ਧਰਮ ਦੇ ਜਿਹੜੇ ਕੰਮ ਨੇ ਇਹ ਹਮੇਸ਼ਾ ਹੀ ਹੁੰਦੇ ਰਹਿਣ ਤੇ ਲੋਕ ਖੁਸ਼ੀਆਂ ਬਣਦੇ ਨੇ ਇਹ ਕੰਮਾਂ 'ਚ ਤੇ ਲੋਕ ਆਪਦੇ ਆਪ ਉਤਸ਼ਾਹ ਹੁੰਦਾ ਲੋਕਾਂ ਨੂੰ।
ਕਲਸ਼ ਯਾਤਰਾ ਕੱਢੀ ਗਈ ਹੈ, ਮੂਰਤੀ ਦੀ ਸਥਾਪਨਾ ਕੀਤੀ ਜਾ ਰਹੀ ਹੈ, ਕਿਵੇਂ ਦੇ ਪ੍ਰਬੰਧ ਨੇ, ਕਿਵੇਂ ਦੇਖਦੇ ਹੋ ਇਹਨੂੰ?
ਬੋਲ ਗਣਪਤੀ ਮਹਾਰਾਜ ਕੀ ਜੈ। ਸਾਨੂੰ ਬਹੁਤ ਹੀ ਚੰਗਾ ਲੱਗਾ, ਸਾਰੇ ਦਿੜਬੇ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਸਾਰੇ ਮੰਡਲਾਂ ਨੇ ਬਹੁਤ ਉਤਸ਼ਾਹ ਨਾਲ ਸਾਡੇ ਨਾਲ ਆਪਣੇ ਇਸ ਕਾਰਜ 'ਚ ਹਿੱਸਾ ਲਿਆ ਸਾਡੇ ਨਾਲ। ਸਾਡਾ 11ਵਾਂ ਗਣੇਸ਼ ਮਹਾਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਇਸ ਸਾਲ ਵੀ ਕਲਸ਼ ਯਾਤਰਾ ਨਿਕਾਲੀ ਹੈ, ਨਿਸ਼ਾਨ ਯਾਤਰਾ, ਤੇ ਪਾਵਨ ਧਾਮ ਮੰਦਿਰ ਚੋਂ ਗੀਤਾ ਭਵਨ ਵਿੱਚ ਪਹੁੰਚੀ ਆ ਰਹੀ ਹੈ। ਉੱਥੇ ਜਾ ਕੇ ਢੋਲ ਬਾਜੇ ਨਾਲ ਅਖੰਡ ਜੋਤ ਦੀ ਪ੍ਰਾਪਤੀ ਹੋਊਗੀ।